ਤੁਸੀਂ ਦੇਖ ਰਹੇ ਹੋ Voice of India twenty-four x seven ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਜੋ ਹਾਲਾਤ ਇਸ ਵਕਤ ਹਨ, ਕਿਉਂਕਿ ਬਾਰਿਸ਼ ਜਿਹੜੀ ਹੈਗੀ ਹੈ ਲਗਾਤਾਰ ਹੋ ਰਹੀ ਹੈ ਔਰ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਜ਼ਿਆਦਾ ਹੋ ਗਿਆ ਔਰ ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਪੰਜਾਬ ਦਾ ਹੋ ਰਿਹਾ। ਅ, ਵੱਖ-ਵੱਖ ਐਨ ਜੀ ਓ ਵੱਲੋਂ, ਸੰਸਥਾਵਾਂ ਵੱਲੋਂ ਜਿਹੜਾ ਹੈਗਾ ਖਾਣ ਪੀਣ ਦੀ ਰਸਦ ਔਰ ਪਸ਼ੂਆਂ ਵਾਸਤੇ ਚਾਰਾ ਔਰ ਤਰਪਾਲਾਂ ਆਦਿ ਜਿਹੜੀਆਂ ਜੋ ਕਿ ਉੱਥੇ ਜ਼ਰੂਰੀ ਨੇ, ਉੱਥੇ ਭੇਜੀਆਂ ਜਾ ਰਹੀਆਂ ਨੇ, ਪਰ ਹਜੇ ਵੀ ਉੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ, ਅ, ਕਿਉਂਕਿ ਵੱਖ-ਵੱਖ ਅ, ਸੰਸਥਾ ਜਿਹੜੀਆਂ ਹੈਗੀਆਂ ਅ, ਇਸ ਦੇ ਉੱਪਰ ਗੱਲਬਾਤ ਵੀ ਕਰ ਰਹੀਆਂ। ਤਾਂ ਸਾਡੇ ਨਾਲ ਅ, ਮੌਜੂਦ ਨੇ ਜੀ ਅ, ਪ੍ਰਮੋਦ ਭਾਟੀਆ ਜੀ, ਜੋ ਕਿ ਇੱਕ ਅ, ਸਮਾਜ ਸੇਵਕ ਵੀ ਨੇ। ਔਰ ਆਓ ਆਪਾਂ ਨਾ ਪ੍ਰਮੋਦ ਭਾਟੀਆ ਜੀ ਨਾਲ ਹੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਇਸ ਬਾਰੇ। ਪ੍ਰਮੋਦ ਜੀ, ਸ- ਨਮਸਕਾਰ।
ਨਮਸਕਾਰ ਜੀ।
ਪ੍ਰਮੋਦ ਜੀ, ਸਭ ਤੋਂ ਪਹਿਲੇ ਤੇ ਅ, ਬੜਾ ਇੱਕ ਦੁਖਦਾਈ ਹੈ ਜੋ ਸਮਾਂ ਚੱਲ ਰਿਹਾ ਸਾਰਿਆਂ ਦੇ ਉੱਤੇ, ਖਾਸ ਕਰਕੇ ਪੰਜਾਬ ਦੇ ਪਿੰਡਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅੱਜ ਜੀ ਪੰਜਾਬ ਦੇ ਬਹੁਤ ਦੁਖਦਾਈ ਹਾਲਾਤ ਨੇ, ਜਿਨ੍ਹਾਂ ਨੂੰ ਦੇਖ ਕੇ ਮਨ ਰੋਂਦਾ ਹੈ। ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਕੇ ਦੇਖੀਏ, ਲੋਕਾਂ ਦੇ ਘਰਾਂ ਦੇ ਘਰ ਖਤਮ ਹੋ ਚੁੱਕੇ ਨੇ, ਪਸ਼ੂ ਡੰਗਰ ਖਤਮ ਹੋ ਚੁੱਕੇ ਨੇ, ਛੋਟੇ ਛੋਟੇ ਬੱਚੇ ਭੁੱਖੇ ਰੋਂਦੇ ਘਰਾਂ ਦੇ ਪਏ ਨੇ। ਇਸ ਵਕਤ ਖਾਸ ਕਰਕੇ ਸਟੇਟ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਇਸ ਪੰਜਾਬ ਨੂੰ ਹਮਾਇਤ ਦਿੱਤੀ ਜਾਏ ਅਤੇ ਉਹਨਾਂ ਨੇ ਜੋ ਨੁਕਸਾਨ ਦੀ ਪੂਰਤੀ ਤਾਂ ਨਹੀਂ ਹੋ ਸਕਦੀ, ਪਰ ਕੁਛ ਨਾ ਕੁਛ ਉਹਨਾਂ ਦਾ ਅਸੀਂ ਕਰ ਸਕੀਏ। ਮੈਂ ਖਾਸ ਕਰਕੇ ਉਦਯੋਗਪਤੀ, ਉੱਚ ਵਪਾਰੀ, ਡਾਕਟਰ ਅਤੇ ਖਾਸ ਕਰਕੇ ਐਮ ਐਲ ਏ, ਮੰਤਰੀ, ਜਿਨ੍ਹਾਂ ਜੋ ਵੱਧ ਤੋਂ ਵੱਧ ਸੇਵਾ ਕਰ ਸਕਦੇ ਨੇ, ਡਾਕਟਰਾਂ ਵੱਲ ਆਵਾਂ ਤੇ ਉਹ ਖਾਸ ਕਰਕੇ ਡਾਕਟਰੀ ਇਲਾਜ ਕਰਨ ਫ੍ਰੀ, ਕਿਉਂਕਿ ਅੱਜ ਜ਼ਰੂਰਤ ਹੈ, ਕਿਉਂਕਿ ਡਾਕਟਰ ਦਾ ਕੰਮ ਹੈ ਦੂਸਰਾ ਪਰਮਾਤਮਾ ਅਸੀਂ ਉਹਨਾਂ ਨੂੰ ਗਿਣਦੇ ਹਾਂ, ਸਿਰਫ ਪੈਸੇ ਵਾਸਤੇ ਨਹੀਂ, ਅੱਜ ਇਨਸਾਨੀ ਜੀਵਨ ਵਾਸਤੇ। ਅਗਰ ਇਨਸਾਨ ਹੈ ਤੇ ਉਹਨਾਂ ਦਾ ਇਲਾਜ ਕਰਕੇ ਪੈਸੇ ਫਿਰ ਵੀ ਕਮਾ ਸਕਦੇ ਨੇ। ਤੇ ਐਮ ਐਲ ਏ ਮੰਤਰੀ ਨੂੰ ਮੈਂ ਕਹਾਂਗਾ ਕਿ ਇਲੈਕਸ਼ਨ ਤੁਸੀਂ ਲੜਦੇ ਹੋ, ਬੜੇ ਪੈਸੇ ਨੇ ਆਉਂਦੇ ਨੇ, ਹੁੰਦਾ ਹੈ, ਬੜਾ ਕੁਝ ਮਿਲਦਾ ਹੈ, ਫੰਡ ਵੀ ਆਉਂਦੇ ਨੇ, ਤਨਖਾਹਾਂ ਵੀ ਬੜੀਆਂ ਨੇ, ਸਭ ਕੁਝ ਹੈ, ਪਰ ਉਹਦੇ ਨਾਲ ਨਾਲ ਤੁਸੀਂ ਆਪਣੇ ਕਰਮ ਸਵਾਰੋ। ਕਰਮ ਦਾ ਮਤਲਬ ਹੈਗਾ ਕਿ ਅੱਜ ਪੈਸਾ ਸਾਡੇ ਕੋਲ ਹੈ, ਅਸੀਂ ਇਸ ਟਾ- ਸਮੇਂ ਦੇ ਵਿੱਚ ਉਹ ਮਾੜੇ ਬੰਦਿਆਂ ਨੂੰ ਜਿਹਨਾਂ ਨੂੰ ਵਿਚਾਰੇ ਫਸੇ ਹੋਏ ਨੇ, ਦੁਖੀ ਨੇ, ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੀਏ ਕਿ ਸਾਡਾ ਆਉਣ ਵਾਲਾ ਕੱਲ੍ਹ ਸੰਵਰ ਸਕੇ।
ਕੁਛ ਨਾਲ ਨਹੀਂ ਲੈ ਕੇ ਜਾਣਾ ਸੀ, ਸਭ ਕੁਝ ਇੱਥੇ ਰਹਿਣਾ, ਉਹ ਪਿਛਲਿਆਂ ਜੋਗਾ ਹੋਣਾ। ਸੋ ਮੇਰੀ ਇਹੋ ਹੀ ਪ੍ਰਾਰਥਨਾ ਹੈ ਕਿ ਖਾਸ ਕਰਕੇ ਪਿੰਡਾਂ ਦੇ ਵਿੱਚ ਰਾਸ਼ਨ ਵਗੈਰਾ ਤਾਂ ਬੜਾ ਜਾ ਰਿਹਾ, ਸਭ ਕੁਝ ਹੋ ਰਿਹਾ, ਪਰ ਅੱਜ ਪਸ਼ੂਆਂ ਲਈ ਜੋ ਚਾਰਾ ਨਾ, ਉਹ ਨਹੀਂ ਮਿਲ ਰਿਹਾ, ਪਸ਼ੂ ਭੁੱਖੇ ਮਰ ਰਹੇ ਨੇ। ਅਸੀਂ ਵੱਧ ਤੋਂ ਵੱਧ ਚਾਰੇ ਦੀ ਹੋਰ ਵੀ ਸਰਕਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਉਹ ਹੈਲਪ ਕਰ ਰਹੀ ਕਿ ਨਹੀਂ ਕਰ ਰਹੀ, ਇਹ ਨਾ ਸੋਚੀਏ, ਇਹ ਸੋਚੀਏ ਕਿ ਅਸੀਂ ਇਹਨਾਂ ਦੀ ਹੈਲਪ ਕਰਨੀ, ਸਹਾਇਤਾ ਕਰਨੀ ਹੈ ਅਤੇ ਆਪਣਾ ਕਰਮ ਕਰਨਾ ਹੈ। ਉਹ ਕਰਮ ਦਾ ਫਲ ਪਰਮਾਤਮਾ ਜ਼ਰੂਰ ਦੇਗਾ। ਸੋ ਇਹ ਪ੍ਰੀਖਿਆ ਦੀ ਘੜੀ ਹੈ, ਰਲ ਮਿਲ ਕੇ ਅਸੀਂ ਆਓ ਉੱਥੇ ਲੋਕਾਂ ਤੱਕ ਪਹੁੰਚਾਈਏ। ਇਹਦੇ ਵਿੱਚ ਕੋਈ ਐਨ ਜੀ ਓ ਨੇ, ਸੰਸਥਾਵਾਂ ਨੇ, ਉਹ ਬੜੀ ਹੈਲਪ ਕਰ ਰਹੇ ਨੇ, ਕਰ ਰਹੇ ਨੇ ਕੁਛ, ਪਰ ਕੁਛ ਐਨ ਜੀ ਓ ਹੈਗੀਆਂ ਕਰਦੀ ਵੀ ਆ। ਮੈਂ ਚਲੋ ਨਾਨਕ ਲੈ ਚਲੋ ਵਿੱਕੀ ਦੱਤਾ ਹੈ, ਬੜਾ ਦਿਲੀ ਕੰਮ ਕਰ ਰਿਹਾ, ਉਹਦੇ ਨਾਲ ਕੁਛ ਹੋਰ ਸੰਸਥਾ ਹੈ, ਦਿਲੀ ਕੰਮ ਕਰ ਰਹੀ ਹੈ। ਸੋ ਐਸੀ ਸੰਸਥਾਵਾਂ ਜਿਹੜੀਆਂ ਅੱਗੇ ਲੱਗ ਕੇ ਰਾਸ਼ਨ ਇਕੱਠਾ ਕਰਕੇ ਉੱਥੋਂ ਤੱਕ ਪਹੁੰਚ ਕੇ ਪਹੁੰਚਾ ਰਹੀਆਂ ਨੇ, ਦਿਖਾਵਾ ਨਹੀਂ ਕਰ ਰਹੀਆਂ। ਉਹ ਕੰਮ ਕਰਦੇ, ਕੰਮ ਕਰਦੇ ਦਾ ਆਪਣੇ ਆਪ ਦਿਖਾਵਾ ਹੁੰਦਾ, ਉਹ ਆਪਣੇ ਆਪ ਲੋਕ ਦੇਖਦੇ ਨੇ। ਸੋ ਉਹਦੇ ਨਾਲ ਮੈਂ ਕੱਲ੍ਹ ਪਰਸੋਂ ਪੜ੍ਹ ਰਿਹਾ ਜੀ, ਪਵਨ ਅਰੋੜਾ ਜੀ ਏ ਐਮ ਸੀ ਦੇ ਮੇਰੇ ਦੋਸਤ ਨੇ, ਚਲੋ ਪੁਰਾਣੇ ਮਿੱਤਰ ਨੇ, ਉਹਨਾਂ ਦਾ ਸੁਣ ਕੇ ਮੇਰਾ ਮਨ ਬੜਾ ਖੁਸ਼ ਹੈ। ਉਹਨਾਂ ਨੇ ਕਿਹਾ
ਅਸੀਂ ਆਪਣੇ ਗਰੁੱਪ ਵੱਲੋਂ ਇੱਕ ਪੂਰੇ ਬੋਰਡ ਆਫ ਡਾਇਰੈਕਟਰ ਨੇ ਇੱਕ ਡਿਸੀਜਨ ਲਿਆ ਕਿ ਅਸੀਂ ਜਿੰਨੇ ਵੀ ਕੋਈ ਵੀ ਬੰਦੇ ਜਿਹਨੂੰ ਲੋੜ ਹੈ ਇਲਾਜ ਦੀ, ਜਿਹੜੇ ਫਲੱਡ ਨਾਲ ਅਫੈਕਟਡ ਹੋ ਗਏ ਨੇ ਫਲੱਡ ਏਰੀਆ ਦੇ ਵਿੱਚ, ਉਹਨਾਂ ਵਿੱਚ ਅਗਰ ਕੋਈ ਵੀ ਬੰਦਾ ਕੋਈ ਬਿਮਾਰ ਪੈਂਦਾ, ਕੋਈ ਐਮਰਜੈਂਸੀ ਪੈਂਦੀ ਹੈ, ਤਾਂ ਅਸੀਂ ਉਹ ਬੰਦਿਆਂ ਦੀ ਹੈਲਪ ਕਰ ਸਕੀਏ, ਉਹਨਾਂ ਦਾ ਇਲਾਜ ਫ੍ਰੀ ਕਰ ਸਕੀਏ। ਫ੍ਰੀ ਦਾ ਮਤਲਬ ਫ੍ਰੀ, ਕੋਈ ਦਵਾਈਆਂ ਦੇ ਪੈਸੇ ਨਹੀਂ, ਕੋਈ ਹਸਪੀਟਲ ਦੇ ਪੈਸੇ ਨਹੀਂ, ਕੋਈ ਰੋਟੀ ਦੇ ਪੈਸੇ ਨਹੀਂ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੀ ਅਸੀਂ ਇਸ ਪੰਜਾਬ ਦਾ ਪਾਰਟ ਹਾਂ। ਸਾਡੇ ਸਾਰੇ ਦਾਰੋਮਦਾਰ, ਸਾਰੇ ਹਸਪੀਟਲ, ਸਾਰਾ ਕੁਝ ਇਹਨਾਂ ਦੇ ਨਾਲ, ਕਿਸਾਨਾਂ ਦੇ ਨਾਲ ਸਾਡਾ ਸੰਬੰਧ ਹੈ। ਕਿਸਾਨਾਂ ਦੇ ਨਾਲ ਦੇਖੋ, ਫਸਲ ਖਰਾਬ ਹੋਈ, ਸਾਡੀ ਵੀ ਇਕਨੋਮੀ ਖਰਾਬ ਹੋਣੀ ਹੈ। ਸਾਡਾ ਇੱਕ ਬਣਦਾ ਹੈ, ਸਾਡਾ ਇੱਕ ਇਖਲਾਕੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਪੂਰੇ ਜਿੰਨੇ ਜਿਹੜੇ ਜਿਹੜੇ ਆਪਣੇ ਪੰਜਾਬ ਦੇ ਏਰੀਏ ਆਪਣੇ ਨਾਲ ਲੱਗਦੇ ਲੱਗਦੇ ਅਫੈਕਟਡ ਹੋਏ ਨੇ, ਉਹਨਾਂ ਵਿੱਚ ਫੈਸਿਲਿਟੀ ਦਈਏ। ਔਰ E M C group always ਹੀ ਬਿਨਾਂ ਕਿਸੇ ਲਾਲਚ ਤੋਂ ਇਹ ਕੰਮ ਕਰਦਾ। ਮੋਟਿਵ ਮੇਰਾ ਇੱਕੋ ਹੀ ਹੈ ਕਿ ਕੋਈ ਵੀ ਸੰਸਥਾਵਾਂ ਜਿਹੜਾ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਉਹਦੇ ਜਾ ਕੇ ਰਾਹਤ ਦੇ ਰਹੀਆਂ, ਕੋਈ ਵੀ ਸੰਸਥਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਹੈਲਪ ਦੀ ਲੋੜ ਹੈ E M C group ਵੱਲੋਂ ਅੰਮ੍ਰਿਤਸਰ, ਬਟਾਲਾ, ਧਾਰੀਵਾਲ, ਗੁਰਦਾਸਪੁਰ, ਪਠਾਨਕੋਟ ਦੇ ਵਿੱਚ, ਤਾਂ ਉਹ ਸਾਨੂੰ ਕੰਟੈਕਟ ਕਰ ਸਕਦੇ ਹੈ।
ਕਿ ਜੋ ਵੀ ਵੱਧ ਤੋਂ ਵੱਧ ਕੋਈ ਮਰੀਜ਼ ਆਉਂਦਾ ਹੈ, ਮੈਂ ਸਭ ਫ੍ਰੀ ਇਲਾਜ ਕਰਾਂਗਾ, ਫ੍ਰੀ ਦਵਾਈਆਂ ਦੇਵਾਂਗਾ। ਇਹ ਬੜੀ ਬੜੀ ਉੱਚੀ ਗੱਲ ਹੈ। ਮੈਂ ਅਪੀਲ ਕਰਾਂਗਾ ਬਾਕੀ ਡਾਕਟਰਾਂ ਅੱਗੇ ਵੀ ਕਿ ਅੱਗੇ ਆਓ, ਆ ਕੇ ਸੇਵਾ ਭਾਵ ਦਿਖਾਓ ਕਿ ਤੁਸੀਂ ਦੂਸਰੇ ਰੱਬ ਹੋ। ਅਗਰ ਦੂਸਰੇ ਰੱਬ ਦਾ ਫਰਜ਼ ਹੈ ਕਿ ਅਸੀਂ ਉਹਨਾਂ ਦਾ ਆਉਣ ਵਾਲੇ ਸਮੇਂ 'ਤੇ ਇਲਾਜ ਕਰੀਏ, ਉੱਥੇ ਦਵਾਈਆਂ ਪਹੁੰਚਾਈਏ ਜੋ ਉਹਨਾਂ ਨੂੰ ਜ਼ਰੂਰਤ ਹੈ।
ਅਗਰ ਬਰਸਾਤ ਤੋਂ ਬਾਅਦ, ਜਦੋਂ ਹੁਣ ਬਰਸਾਤ ਰੁਕੇਗੀ, ਜਦੋਂ ਪਾਣੀ ਖਤਮ ਹੋਏਗਾ, ਉਦੋਂ ਧੁੱਪ ਨਿਕਲੇਗੀ, ਉਸ ਤੋਂ ਬਾਅਦ ਤੁਸੀਂ ਦੇਖਣਾ ਬਿਮਾਰੀਆਂ ਕਿੰਨੀਆਂ, ਕਿੰਨੇ ਪਸ਼ੂ ਮਰ ਚੁੱਕੇ ਨੇ, ਕਿੰਨੇ ਜਾਨਵਰ ਮਰ ਚੁੱਕੇ ਨੇ। ਉਹ ਬਿਮਾਰੀਆਂ ਫੈਲਣੀਆਂ। ਸਰਕਾਰਾਂ ਨੂੰ ਚਾਹੀਦਾ ਵੱਧ ਤੋਂ ਵੱਧ ਸਪਰੇਅ ਕਰਨ ਅਤੇ ਉਸ ਬਿਮਾਰੀਆਂ ਦਾ ਬਚਾਅ ਕਰਨ ਅਤੇ ਵੱਧ ਤੋਂ ਵੱਧ ਚੇਸ਼ਟਾ ਕਰਨ ਅਤੇ ਡਾਕਟਰ ਇਹ ਤਿਆਰ ਰਹਿਣ ਕਿ ਅਸੀਂ ਪਹੁੰਚੀਏ ਉੱਥੇ, ਦਵਾਈਆਂ ਭੇਜੀਏ, ਆਪਣੇ ਡਾਕਟਰਾਂ ਦੀ ਟੀਮ ਭੇਜੀਏ। ਇਹੋ ਹੀ ਸਭ ਤੋਂ ਵੱਡੀ ਪੰਜਾਬ ਲਈ ਹੋਏਗੀ ਗੱਲ, ਇਹੋ ਹੀ ਸਭ ਤੋਂ ਵੱਡੀ ਉਹਨਾਂ ਦੀ ਸੱਚੀ ਸੇਵਾ ਹੋਏਗੀ। ਮੈਂ ਜ਼ਿਆਦਾ ਕੁਛ ਨਾ ਕਹਿੰਦਾ, ਇਹੀ ਕਹਾਂਗਾ, ਆਓ ਰਲ ਮਿਲ ਕੇ ਸਾਰੀਆਂ ਐਨ ਜੀ ਓ ਸੰਸਥਾ, ਧਾਰਮਿਕ ਸੰਸਥਾ ਜਾਂ ਸਮਾਜਿਕ ਸੰਸਥਾ, ਉਹ ਰਲ ਕੇ ਇਕਜੁੱਟ ਹੋ ਜਾਓ, ਪਾਰਟੀ ਤੋਂ ਹਟ ਕੇ। ਕੋਈ ਪਾਰਟੀ ਨਹੀਂ, ਅਸੀਂ ਇੱਕ ਦੇਸ਼ ਵਾਸੀ ਹਾਂ, ਇੱਕ ਦੇਸ਼ ਦੇ ਨਾਗਰਿਕ ਹਾਂ। ਸੋ ਮੈਂ ਜ਼ਿਆਦਾ ਕਹਿੰਦਾ ਹੋਇਆ ਇਹੋ ਹੀ ਹੱਥ ਜੋੜ ਕੇ ਸਭ ਅੱਗੇ ਬੇਨਤੀ ਕਰਨਾ ਕਿ ਆਓ ਮਿਲ ਜੁਲ ਕੇ ਅਸੀਂ ਇਹਨਾਂ ਦੀ ਹੈਲਪ ਕਰੀਏ। ਪੰਜਾਬ ਦੇ ਨਾਲ ਨਾਲ ਜੰਮੂ ਕਸ਼ਮੀਰ, ਹਿਮਾਚਲ, ਉੱਥੇ ਵੀ ਬੜਾ ਬੁਰਾ ਹਾਲ ਹੋਇਆ। ਮੈਂ ਉਹ ਸੈਂਟਰ ਸਰਕਾਰਾਂ ਨੂੰ ਕਹਾਂਗਾ ਕਿ ਉੱਥੇ ਵੱਧ ਤੋਂ ਵੱਧ ਹਰ ਇੱਕ ਨੂੰ ਸਹਾਇਤਾ ਦਿਓ। ਇਨਸਾਨ ਇੱਕੋ ਹੀ ਹੈ, ਦੇਸ਼ ਇੱਕੋ ਹੀ ਹੈ। ਸੋ ਜ਼ਿਆਦਾ ਕੁਛ ਨਾ ਕਹਿੰਦਾ, ਮੈਂ ਇਹ ਕਹਾਂਗਾ ਕਿ ਆਓ ਫਿਰ ਤੋਂ ਕਿ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ। ਜੈ ਹਿੰਦ, ਜੈ ਭਾਰਤ।
ਇਹ ਸਨ ਪ੍ਰਮੋਦ ਭਾਟੀਆ ਜੀ, ਜਿਨ੍ਹਾਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਕਿ ਇੱਕ ਮੈਸੇਜ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਹੜ੍ਹ ਪੀੜਤ ਸਾਡੇ ਅ, ਪਿੰਡ ਹਨ, ਉਹਨਾਂ ਨੂੰ ਕਿਸ ਤਰ੍ਹਾਂ ਅ, ਕਿਸ ਤਰੀਕੇ ਦੇ ਨਾਲ ਹੈਲਪ ਕਰਨੀ ਹੈ। ਅ, ਇਹ ਵੀ ਇੱਕ ਬੜੀ ਵੱਡੀ ਗੱਲ ਹੈ ਕਿ ਇੱਕ ਜਿਹੜਾ ਇੱਕ ਆਪਣਾ ਮੈਸੇਜ ਜਿਹੜਾ ਹੈਗਾ ਵਾ ਸੋਸ਼ਲ ਮੀਡੀਆ ਦੇ ਥਰੂ ਹੀ ਅ, ਅੱਗੇ ਤੱਕ ਪਹੁੰਚਾਉਣਾ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈਗਾ ਔਰ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਜਿੰਨੀਆਂ ਪੋਸਟਾਂ ਨੇ, ਉਹ ਤਕਰੀਬਨ ਸਾਰੀ ਦੁਨੀਆ ਦੇ ਵਿੱਚ ਜਾ ਰਹੀਆਂ ਨੇ। ਤੇ ਇਸੇ ਤਰ੍ਹਾਂ ਅਸੀਂ ਅ, ਹੋਰ ਵੀ ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਹਾਨੂੰ ਦੱਸਦੇ ਰਵਾਂਗੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ Savinder Singh, Voice of India twenty four by channel, Amritsar.